ਬੀਤੇ ਦਿਨੀ ਪੰਜਾਬ ਅੰਦਰ ਸਮੂਹ ਛੁੱਟੀ ਤੇ ਗਏ ਤਹਿਸੀਲਦਾਰਾਂ ਅਤੇ ਨਾਇਬ ਤਹਿਸੀਲਦਾਰਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇੱਕ ਚੇਤਾਵਨੀ ਦਿੰਦਿਆਂ ਹੋਏ ਸਮੇਂ ਸੀਮਾ ਨਿਰਧਾਰਤ ਕੀਤੀ ਗਈ ਸੀ, ਜਿਸ ਤੇ ਕਾਰਵਾਈ ਕਰਦਿਆਂ ਹੋਇਆਂ ਪੰਜਾਬ ਅੰਦਰ ਕੁਝ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰ ਸਸਪੈਂਡ ਕਰ ਦਿੱਤਾ ਗਿਆ ਸੀ, ਜਿਨ੍ਹਾਂ ਵਿੱਚੋਂ ਬਾਘਾ ਪੁਰਾਣਾ ਡਿਊਟੀ ਤੇ ਤਾਇਨਾਤ ਤਹਿਸੀਲਦਾਰ ਅਤੇ ਨਾਇਬ ਤਹਿਸੀਲਦਾਰ ਵੀ ਸਸਪੈਂਡ ਹੋਏ ਸਨ। ਉਹਨਾਂ ਦੀ ਜਗ੍ਹਾ ਤੇ ਨਵੇਂ ਲੱਗੇ ਸਬ ਰਜਿਸਟਰਾਰ ਗੁਰਚਰਨ ਸਿੰਘ ਵੱਲੋਂ ਬਾਘਾ ਪੁਰਾਣਾ ਕੰਮਕਾਰ ਸ਼ੁਰੂ ਕਰ ਦਿੱਤਾ ਗਿਆ ਹੈ। ਇਸ ਨੂੰ ਲੈ ਕੇ ਉਹਨਾਂ ਨਾਲ ਗੱਲਬਾਤ ਕਰਾਂਗੇ, ਲੋਕਾਂ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ, ਆਓ ਕਰਦੇ ਹਾਂ ਗੱਲਬਾਤ।
ਹਾਂ ਸਰ, ਅੱਜ ਇੱਕ ਰਜਿਸਟਰੀਆਂ ਦਾ ਕੰਮ ਚੱਲ ਪਿਆ ਬਾਘਾ ਪੁਰਾਣਾ ਜੀ?
ਬਿਲਕੁਲ ਜੀ, ਅੱਜ ਵੀ ਚੱਲਿਆ, ਕੱਲ੍ਹ ਵੀ ਕੰਮ ਚੱਲਿਆ ਹੈਗਾ।
ਇਸ ਨੂੰ ਲੈ ਕੇ ਆਮ ਪਬਲਿਕ ਕੀ ਮੈਸੇਜ ਦੇਣਾ ਚਾਹੋਗੇ ਜੀ?
ਆ ਪਬਲਿਕ ਨੂੰ ਇਹੀ ਸੁਨੇਹਾ ਜੀ, ਸਾਰੀ ਪਬਲਿਕ ਨੂੰ, ਕਿ ਤੁਸੀਂ ਆਪਣਾ ਕੀਮਤੀ ਸਮਾਂ ਤੁਸੀਂ ਜਿਹੜਾ ਲੈ ਕੇ ਆਉਂਦੇ ਹੋ, ਆਪਣੇ ਉਸ ਦੇ ਨਾਲ ਆਪਣੇ ਜਿੰਨੇ ਵੀ ਰਜਿਸਟਰੀ ਨਾਲ ਸੰਬੰਧਿਤ ਕੋਈ ਡਾਕੂਮੈਂਟ ਹੈ, ਉਹ ਸਾਰੇ ਕੰਪਲੀਟ ਕਰਕੇ ਲੈ ਕੇ ਆਓ ਔਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ। ਜਿੰਨੀਆਂ ਵੀ ਅਪਾਇੰਟਮੈਂਟਾਂ ਕੱਲ੍ਹ ਸੀ, ਅਸੀਂ ਕੱਲ੍ਹ ਵੀ ਸਾਰੀਆਂ ਕੀਤੀਆਂ ਜੀ, ਅੱਜ ਵੀ ਜਿੰਨੀਆਂ ਅਪਾਇੰਟਮੈਂਟ ਆ ਰਹੀਆਂ ਹੈਗੀਆਂ, ਸਾਰਾ ਨਾਲ ਦੀ ਨਾਲ ਕੰਮ ਨਿਬੇੜ ਰਹੇ ਹਾਂ।
ਸਰ, ਹੁਣ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋ, ਕਹਿਣਾ ਚਾਹੋਗੇ ਇਸ ਬਾਰੇ?
ਅਹ ਲੋਕਾਂ ਨੂੰ ਅਪੀਲ ਹੈ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਰਜਿਸਟਰੀ ਨਾਲ ਸੰਬੰਧਿਤ ਕੋਈ ਮੁਸ਼ਕਲ ਆ ਰਹੀ ਹੈ, ਚਾਹੇ ਉਹ ਤਹਿਸੀਲ ਚੋਂ ਆ ਰਹੀ ਹੈ, ਕਿਸੇ ਤਰ੍ਹਾਂ ਦੀ ਮੁਸ਼ਕਲ ਆ ਰਹੀ ਹੈ, ਉਹ ਸਾਨੂੰ ਆ ਕੇ ਸਿੱਧੇ ਦੱਸ ਸਕਦੇ ਹੈ। ਮਾਨਯੋਗ ਐਸਡੀਐਮ ਸਾਹਿਬ ਬੈਠੇ ਹੈਗੇ ਆ ਔਰ ਕਿਸੇ ਤਰ੍ਹਾਂ ਦੀ ਕਿਸੇ ਨੂੰ ਮੈਂ ਇਹ ਬੇਨਤੀ ਕਰਦਾ ਕਿ ਮੇਰੇ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਿਸੇ ਨੂੰ ਰਜਿਸਟਰੀ ਦੇ ਕੰਮ ਦੇ ਸੰਬੰਧ ਵਿੱਚ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ। ਪਰ ਬੇਨਤੀ ਹੈ ਮੇਰੀ ਕਿ ਆਪਣੇ ਕੰਪਲੀਟ ਡਾਕੂਮੈਂਟ ਲੈ ਕੇ ਆਓ ਔਰ ਜਿੰਨਾ ਵੀ ਅਸੀਂ ਤੁਹਾਡੀ ਸੇਵਾ 'ਚ ਬੈਠੇ ਹੈਗੇ ਆ ਤੇ ਜੋ ਵੀ ਟਾਈਮ ਹੈਗਾ, ਅਸੀਂ ਟਾਈਮ ਦੇ ਵਿੱਚ ਅਸੀਂ ਸਾਰਾ ਕੰਮ ਕੰਪਲੀਟ ਕਰਾਂਗੇ।
ਕੀ ਨਾ ਬਾਈ ਜੀ ਆਪਣਾ?
ਹਾਂ, ਓਂਕਾਰ ਸਿੰਘ।
ਕਿੱਥੋਂ ਆਏ ਹੋ?
ਅਹ ਪਿੰਡ ਸਾਡਾ ਰੋਡੇ ਆ, ਮੈਂ ਕੈਨੇਡਾ ਤੋਂ ਆਇਆ।
ਅੱਛਾ ਜੀ, ਤੇ ਬਾਘਾ ਤਹਿਸੀਲ ਚ ਆਏ ਸੀ, ਕਿਸ ਕੰਮ ਲਈ ਆਏ ਸੀ?
ਅਹ ਮੈਂ ਆਪਣੇ ਪਾਵਰ ਆਫ ਅਟਰਨੀ ਆਪਣੇ ਬ੍ਰਦਰ ਨੂੰ ਦੇਣੀ ਸੀ, ਉਸ ਕਰਕੇ ਆਇਆ।
ਤੇ ਹੋ ਗਿਆ ਜੀ ਕੰਮ?
ਹਾਂ, ਹੋ ਗਿਆ, ਬਹੁਤ ਵਧੀਆ।
ਕਿਸ ਤਰ੍ਹਾਂ ਲੱਗ ਰਿਹਾ ਹੈ?
Very pleasant.
ਹੋਰ ਕੀ ਕਹਿਣਾ ਚਾਹੋਗੇ ਇਸ ਬਾਰੇ ਕੁਝ?
ਹਾਂ, ਮੈਂ ਬਹੁਤ ਖੁਸ਼ੀ ਹੋਈ ਜਿਹੜੇ ਇਹ ਵਾਪਸ ਜਿਹੜੇ ਅਫਸਰ ਆ ਕੰਮ ਤੇ ਆ ਗਏ ਆ, ਲੋਕਾਂ ਨੂੰ ਪਰੇਸ਼ਾਨੀ ਮੁੱਕ ਗਈ।
ਨੰਬਰਦਾਰ ਸਾਹਿਬ, ਕੱਲ੍ਹ ਕਹਿੰਦੇ ਸਰਕਾਰ ਵੱਲੋਂ ਨਵੇਂ ਅਫਸਰ ਲਾਏ ਗਏ ਸੀ ਕਚਹਿਰੀ 'ਚ ਤੇ ਰਜਿਸਟਰੀਆਂ ਤਾਂ ਵੀ ਚਲਾਈਆਂ ਜਾ ਸਕਣ, ਇਸ ਸੰਬੰਧੀ ਕੀ ਕਹਿਣਾ ਚਾਹੋਗੇ?
ਹਾਂਜੀ। ਇਹ ਤਾਂ ਜੀ ਬਹੁਤ ਵਧੀਆ, ਅੱਜ ਚਲਾ ਦੀਆਂ, ਚੱਲੀ ਜਾਂਦਾ ਕੰਮ।
ਚੱਲੀ ਜਾਂਦਾ ਜੀ।
ਹਾਂ, ਕੰਮ ਚੱਲੀ ਜਾਂਦਾ ਨਾਲ ਦੀ ਨਾਲ। ਹਾਂ, ਬਹੁਤ ਵਧੀਆ ਚੱਲੀ ਜਾਂਦਾ।
ਕਿਸ ਤਰ੍ਹਾਂ ਲੱਗ ਰਿਹਾ ਅਫਸਰ ਕਿਵੇਂ ਨਵਾਂ?
ਬਹੁਤ ਵਧੀਆ।
ਸਹੀ ਹੈ ਜੀ, ਸਹੀ ਹੈ।
ਹਾਂ, ਬੰਦਾ ਬਹੁਤ ਵਧੀਆ, ਗੁੱਡ ਬੰਦਾ।
ਬਹੁਤ ਸਹੀ ਬੰਦਾ।
ਕਿਸੇ ਤਰ੍ਹਾਂ ਪਰੇਸ਼ਾਨੀ ਕੋਈ?
ਨਾ, ਕੋਈ ਜਮਾਂ ਹੀ ਨਹੀਂ। ਸਾਨੂੰ ਤਾਂ ਉਹਨਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ। ਹਾਂ ਹੂੰ।
ਹੋਰ ਕੁਛ ਕਹਿਣਾ ਚਾਹੁੰਦੇ?
ਨਹੀਂ, ਬਸ ਠੀਕ ਹੈ ਜੀ। ਹਾਂ, ਆਪਣੇ ਆਪਣੇ ਇਹ ਮੁੰਡਾ ਇੱਥੋਂ ਮ- ਚੀਦੇ ਤੋਂ ਹੈ, ਜਿਹੜਾ ਕਾਨੂੰਗੋ ਸਾਹਿਬ ਅਫਸਰ ਲੱਗੇ ਆ, ਬਹੁਤ ਹਾਂ, ਮਿਲਣ ਮਿਲਣ ਜਾਊਗਾ, ਬਹੁਤ ਵਧੀਆ।
ਨਾ, ਠੀਕ ਹੈ ਜੀ, ਵਧੀਆ ਵਧੀਆ ਕੰਮ ਚੱਲਦਾ ਜੀ, ਵਧੀਆ। ਬਹੁਤ ਵਧੀਆ ਅਸਰ ਹੈ।
ਹਾਂ।
ਲੋਕਾਂ ਨੂੰ ਪਰੇਸ਼ਾਨੀ ਆ ਰਹੀ ਕੰਮ ਦੀ?
ਨਹੀਂ ਜੀ, ਨਹੀਂ, ਕੋਈ ਪਰੇਸ਼ਾਨੀ ਨਹੀਂ, ਖਾਲੀ ਪਿਆ, ਖਾਲੀ ਪਿਆ ਜੀ।
ਨਹੀਂ ਨਾ, ਜਮਾਂ ਹੀ ਨਹੀਂ, ਭੋਰਾ ਵੀ ਨਹੀਂ ਆਏਗੀ, ਭੋਰਾ ਵੀ ਨਹੀਂ ਗਈ। ਉਹ ਕਹਿੰਦੇ ਸਾਰਾ ਕੰਮ ਕਰਕੇ ਜਾਵਾਂਗੇ।
ਹਾਂ, ਕੋਈ ਟਾਈਮ।
ਹਾਂਜੀ, ਕੰਮ ਕਰਕੇ ਜਾਵਾਂਗੇ ਸਾਰਾ। ਹਾਂ।